ਚੰਡੀਗੜ੍ਹ ਦੇ ਮਸਲੇ ਤੇ ਕਹਿੰਦੇ ਸਰਕਾਰ ਹੁਣ ਅੱਧੀ ਕੁ ਜਾਗੀ ਹੈ ਜੀ, ਪਰ ਸਰਕਾਰ ਦੇ ਤਾਂ ਪੂਰਾ ਜਾਗਿਆ ਵੀ ਅ, ਪੂਰਾ ਨਹੀਂ ਪੈਣਾ, ਕਿਉਂਕਿ ਮਸਲਾ ਅਗਾਂਹ ਕੇਂਦਰ ਨਾਲ ਜੁੜਦਾ ਹੈ। ਅ, ਘਰ ਵੱਡਿਆਂ ਅ, ਹੱਥ ਵੱਡਿਆਂ ਘਰਾਂ ਦੇ ਨਾਲ ਜਦੋਂ ਜੁੜਦੇ ਨੇ ਫਿਰ ਉਦੋਂ ਹੀ ਪਤਾ ਲੱਗਦਾ।
ਪ੍ਰਵੀਨ ਜੀ, ਚਲੋ ਦੇਰ ਆਏ ਪਰ ਥੋੜਾ ਜਿਹਾ ਦਰੁਸਤ ਆਇਆ, ਜੇ ਪੂਰਾ ਦਰੁਸਤ ਨਹੀਂ ਆਏ।
ਨਹੀਂ ਆਏ, ਬਿਲਕੁਲ ਜੀ ਬਿਲਕੁਲ।
ਹਰਪਾਲ ਚੀਮਾ ਜੀ ਅੱਜ ਗਏ ਸੀ ਰਾਜਪਾਲ ਸਾਹਿਬ ਕੋਲ,
ਠੀਕ ਹੈ ਜੀ।
ਨਾਲ ਹਰਜੋਤ ਬੈਂਸ ਸੀ, ਕੁਝ ਹੋਰ ਆਮ ਆਦਮੀ ਪਾਰਟੀ ਦੇ ਲੀਡਰ ਸੀ। ਆਪਣਾ ਰੋਸਾ ਪ੍ਰਗਟਾਇਆ, ਆਪਣਾ ਮੰਗ ਪੱਤਰ ਦੇ ਆਏ, ਕੁਝ ਦਸਤਾਵੇਜ਼ ਦੇ ਆਏ, ਹੈ ਨਾ, ਕਿ ਜੀ ਚੰਡੀਗੜ੍ਹ ਸਾਡਾ ਹੀ ਹੈ, ਅਸੀਂ ਇੰਚ ਨਹੀਂ ਦੇਣਾ। ਪਰ ਜਿਹੜੀ ਤੁਸੀਂ ਸਵਾਲ ਕੀਤਾ ਕਿ ਅੱਧੀ ਕੁ ਸਰਕਾਰ ਜਾਗੀ, ਬਿਲਕੁਲ ਅੱਧੀ ਕੁ ਜਾਗੀ।
ਹੂੰ ਹੂੰ
ਇਸ ਪਹਿਲੂ ਤੇ ਜਾਗਣਾ ਕਿਹਨੂੰ ਚਾਹੀਦਾ ਸੀ? ਪੰਜਾਬ ਦੇ ਮੁੱਖ ਮੰਤਰੀ ਨੂੰ।
ਹੂੰ
ਔਰ ਅੱਜ ਨਹੀਂ, ਤਿੰਨ ਦਿਨ ਪਹਿਲਾਂ।
ਹੂੰ
ਅੱਜ ਜਿਵੇਂ ਆਪਾਂ ਗੁਰਪੁਰਬ ਦੇ ਹਵਾਲੇ ਨਾਲ ਗੱਲ ਕਰ ਰਹੇ ਹਾਂ, ਨਨਕਾਣਾ ਸਾਹਿਬ ਵਿਖੇ ਇੱਕ ਲੱਖ ਤੋਂ ਵੱਧ ਸੰਗਤ ਨਤਮਸਤਕ ਹੋਈ ਆ।
ਹੂੰ
ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿੱਚ ਤਿੰਨ ਲੱਖ ਤੋਂ ਵੱਧ ਸੰਗਤ ਨਤਮਸਤਕ ਹੋਈ ਆ ਔਰ ਸਵਾ ਲੱਖ ਤੋਂ ਵੱਧ ਘਿਓ ਦੇ ਉੱਥੇ ਦੀਵੇ ਜਗੇ ਨੇ।
ਠੀਕ ਹੈ ਜੀ।
ਸੋ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਅੱਜ ਗੁਰਪੁਰਬ ਦੇ ਮੌਕੇ ਤੇ ਅੰਮ੍ਰਿਤਸਰ ਸੀਗੇ।
ਹੂੰ
ਠੀਕ ਹੈ, ਉਹਨਾਂ ਨੇ ਇਸ ਵਾਰ ਇੱਕ ਹੋਰ ਸਿਆਣਪ ਦਿਖਾਈ। ਉਹ ਕਹਿੰਦੇ ਕਿ ਮੈਂ ਦਰਬਾਰ ਸਾਹਿਬ ਜਾਣਾ ਚਾਹੁੰਦਾ ਸੀ ਪਰ ਸੰਗਤ ਨੂੰ ਮੁਸ਼ਕਲ ਆ ਜਾਣੀ ਸੀ ਤੇ ਇਸ ਲਈ ਮੈਂ ਅੱਜ ਉੱਥੇ ਨਹੀਂ ਗਿਆ, ਮੈਂ ਇਤਿਹਾਸਕ ਗੁਰੂ ਘਰ ਚ ਅੰਮ੍ਰਿਤਸਰ ਮੱਥਾ ਟੇਕਿਆ।
ਹੂੰ ਹੂੰ
ਤੇ ਉਸ ਮੌਕੇ ਜਦੋਂ ਉਹ ਮੱਥਾ ਟੇਕ ਕੇ ਗੁਰਪੁਰਬ ਤੇ ਬਾਹਰ ਆ ਰਹੀ ਸੀ ਤੇ ਪੱਤਰਕਾਰਾਂ ਨੇ ਸਵਾਲ ਕਰ ਲਿਆ ਚੰਡੀਗੜ੍ਹ ਵਾਲੇ ਮਸਲੇ ਤੇ,
ਹੂੰ
ਤੇ ਮੁੱਖ ਮੰਤਰੀ ਸਾਹਿਬ ਨੇ ਹੱਥ ਬੰਨ੍ਹ ਤੇ ਕਿ ਅੱਜ ਮੈਂ ਕੋਈ ਟਿੱਪਣੀ ਨਹੀਂ ਕਰਨੀ।
ਹੂੰ
ਕੀ ਇਹ ਟਿੱਪਣੀ ਧਾਰਮਿਕਤਾ ਅੱਜ ਗੁਰਪੁਰਬ ਦੇ ਹਵਾਲੇ ਨਾਲ ਕਰਨੋਂ ਕਿਨਾਰਾ ਕੀਤਾ,
ਹੂੰ ਹੂੰ ਹੂੰ
ਜਾਂ ਉਹਨਾਂ ਦੇ ਆਕਾ ਨੇ ਅਜੇ ਹੁਕਮ ਹੀ ਨਹੀਂ ਦਿੱਤਾ ਕਿ ਤੁਸੀਂ ਬੋਲਣਾ ਨਹੀਂ ਇਸ ਮਸਲੇ ਤੇ, ਜਦੋਂ ਤੱਕ ਹੁਕਮ ਨਹੀਂ ਆਉਂਦਾ ਤਦ ਤੱਕ ਨਹੀਂ ਬੋਲਣਾ, ਜਾਂ ਇਹ ਉਹਨਾਂ ਦੀ ਅਮਿਤ ਸ਼ਾਹ ਨਾਲ ਯਾਰਾਨੇ ਦੀ ਚੁੱਪੀ ਹੈ,
ਹੂੰ ਹੂੰ
ਮਸਲੇ ਤੇ ਕੁਝ ਨਹੀਂ ਕਹਿਣਾ। ਇਹ ਯਾਰਾਨਾ ਬਾਦਲਾਂ ਨੇ ਵੀ ਪੁਗਾਇਆ, ਇਹ ਯਾਰਾਨਾ ਕੈਪਟਨ ਨੇ ਵੀ ਪੁਗਾਇਆ, ਤੇ ਇਹੀ ਯਾਰਾਨਾ ਹੁਣ ਕੀ ਮੁੱਖ ਮੰਤਰੀ ਭਗਵੰਤ ਮਾਨ ਪੁਗਾ ਰਹੇ ਨੇ।
ਹੂੰ
ਉਹਨਾਂ ਦੇ ਬੀਜੇ ਅਕਾਲੀ ਬੀਜੇਪੀ ਔਰ ਕਾਂਗਰਸੀਆਂ ਦੇ ਬੀਜੇ ਕੰਡੇ ਹੀ ਹੁਣ ਚੁਗ ਰਹੇ ਆ ਨਾ ਅਸੀਂ।
ਹੂੰ
ਪਰ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਆਈ ਉਹ ਕੰਡੇ ਚੁਗਣ ਸੀ,
ਹੂੰ
ਤੇ ਤੁਸੀਂ ਉਸ ਮਸਲੇ ਤੇ ਡਿੰਗੇ ਨਹੀਂ ਅੱਗੇ ਪੱਟ ਰਹੇ।
ਹੂੰ
ਮਤਲਬ ਅੱਧੀ ਕੁ ਜਾਗੀ ਦੇ ਹਵਾਲੇ ਜਿਹੜੀ ਮੈਂ ਗੱਲ ਕਰ ਰਿਹਾ ਉਹ ਹਰਪਾਲ ਚੀਮਾ। ਹਰਪਾਲ ਚੀਮਾ ਅੱਜ ਗਏ, ਰਾਜਪਾਲ ਗੁਲਾਬ ਚੰਦ ਕਟਾਰੀਆ ਨੂੰ ਉਹਨਾਂ ਨੇ ਮੁਲਾਕਾਤ ਕਰਕੇ ਉਹ ਮੈਮੋਰੈਂਡਮ ਦਿੱਤਾ, ਮੰਗ ਪੱਤਰ ਦਿੱਤਾ।
ਹੂੰ ਹੂੰ
ਉਹਨਾਂ ਨੇ ਦੋ ਪਹਿਲੂ ਬਹੁਤ ਵੱਡੇ ਉਠਾਏ ਨੇ।
ਹੂੰ
ਉਹਨਾਂ 'ਚ ਇੱਕ ਪਹਿਲੂ ਸੀਗਾ ਕਿ ਜੇ ਇਕੋ ਸੈਂਸਿਟਿਵ ਜ਼ੋਨ ਹੈ ਤਾਂ ਉਹਨੂੰ ਕਿਉਂ ਹਟਾਤਾ ਬਈ?
ਹੂੰ
ਮਤਲਬ ਜੇ ਉਹ ਕੋਈ ਬੰਦਾ ਉੱਥੇ ਕਹੇ ਕਿ ਅਸੀਂ ਇੱਟ ਲਾਉਣੀ ਆ ਤਾਂ ਤੁਸੀਂ ਤੋੜਨ ਚਲੇ ਜਾਂਦੇ ਹੋ, ਢਾਉਣ ਚਲੇ ਜਾਂਦੇ ਹੋ, ਜਦੋਂ ਉਹਦੇ ਉੱਪਰ ਪਰਚਾ ਕਰ ਦਿੰਦੇ ਹੋ, ਤੇ ਹੁਣ ਤੁਸੀਂ ਆਪ ਬਦਲ ਰਹੇ ਹੋ,
ਹੂੰ ਹੂੰ ਹੂੰ
ਇਹ ਕਿਉਂ ਬਈ?
ਜੀ।
ਫਿਰ ਦੂਜਾ ਉਹਨਾਂ ਨੇ ਪਹਿਲੂ ਦਿੱਤਾ ਜਿਹੜਾ ਬੜਾ ਅਹਿਮ ਪਹਿਲੂ ਹੈ।
ਹਾਂਜੀ।
ਉਹ ਕਹਿੰਦੇ ਕਿ ਦੇਖੋ, ਆਪਾਂ ਕੱਲ ਵੀ ਗੱਲ ਕਰ ਰਹੇ ਸੀ ਕਿ ਹਰਿਆਣਾ ਦਾ ਰਾਜਪਾਲ ਵੱਖਰਾ ਹੈ,
ਹੂੰ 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 ਹੂੰ
ਪੰਜਾਬ ਦਾ ਰਾਜਪਾਲ ਹੀ ਚੰਡੀਗੜ੍ਹ ਦਾ ਪ੍ਰਸ਼ਾਸਕ ਹੈ। ਇਹ ਪਹਿਲੀ ਗੱਲ ਹੈ ਕਿ ਇਹਦਾ ਮਤਲਬ ਚੰਡੀਗੜ੍ਹ ਸਾਡਾ ਹੈ।
ਹੂੰ
ਔਰ ਕਿਸੇ ਸਮੇਂ ਇਹਦੀ ਵੀ ਕੋਸ਼ਿਸ਼ ਹੋ ਲਈ, ਪਰ ਜੇ ਪੰਜਾਬ ਦਾ ਰਾਜਪਾਲ ਹੀ ਚੰਡੀਗੜ੍ਹ ਦਾ ਪ੍ਰਸ਼ਾਸਕ ਹੈ ਤਾਂ ਵੱਖਰੀ ਜ਼ਮੀਨ ਲੈਣ ਲਈ ਇਹ ਕੇਸ ਪੰਜਾਬ ਦੇ ਰਾਜਪਾਲ ਕੋਲੇ ਆਉਣਾ ਨਾ,
ਜੀ। ਹੂੰ।
ਕਿਉਂਕਿ ਚੰਡੀਗੜ੍ਹ ਦਾ ਪ੍ਰਬੰਧਕ ਵੀ ਉਹੀ ਹੈ।
ਹੂੰ।
ਸੋ ਇਸ ਪਹਿਲੂ ਤੇ ਵੀ ਇਸ ਅੱਜ ਮੰਗ ਪੱਤਰ ਦਿੰਦਿਆਂ ਹਰਪਾਲ ਚੀਮਾ ਨੇ ਉਂਗਲ ਧਰੀ। ਉਹ ਕਹਿੰਦੇ ਰਾਜਪਾਲ ਸਾਹਿਬ, ਤੁਹਾਡੇ ਕੋਲ ਜਿਹੜੀ ਪ੍ਰਪੋਜ਼ਲ ਆਈ ਹੈ, ਤੁਹਾਡੇ ਕੋਲ ਜਿਹੜੀ ਫਾਈਲ ਤਿਆਰ ਹੋ ਕੇ ਆਈ ਹੈ, ਉਹਦੇ ਵਿੱਚ ਇੰਨਾ ਹੀ ਜ਼ਿਕਰ ਹੈ ਨਾ ਕਿ ਬਾਰਾਂ ਏਕੜ ਅਸੀਂ ਦੇ ਰਹੇ ਹਾਂ ਜੀ ਜ਼ਮੀਨ ਤੇ ਦਸ ਏਕੜ ਅਸੀਂ ਲੈ ਰਹੇ ਹਾਂ।
ਹੂੰ, ਹੂੰ। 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 ਹੂੰ।
ਉਹ ਕਹਿੰਦੇ ਹਾਂਜੀ। ਕਹਿੰਦੇ ਫਿਰ ਉਹਦੇ ਵਿੱਚ ਇਹ ਜ਼ਿਕਰ ਕਿਉਂ ਨਹੀਂ ਗਾ ਕਿ ਉਹ ਦਸ ਏਕੜ ਤੇ ਕਰਨਾ ਕੀ ਹੈ?
ਹੂੰ।
ਮਤਲਬ ਦਿੱਲੀ ਤੋਂ ਲੈ ਕੇ ਪੰਜਾਬ ਤੱਕ ਬੱਚੇ ਬੱਚੇ ਨੂੰ ਪਤਾ ਹੈ ਕਿ ਉਹਨਾਂ ਨੇ ਉਹਦੇ ਉੱਪਰ ਵੱਖਰੀ ਵਿਧਾਨ ਸਭਾ ਉਸਾਰਨੀ ਆ, ਤਾਂ ਉਹ ਦਸਤਾਵੇਜ਼ੀ ਲਿਖ ਕੇ ਕਿਉਂ ਨਹੀਂ ਦੇ ਰਹੇ? ਕੀ ਉਹਨਾਂ ਨੂੰ ਪਤਾ ਕਿ ਕਾਨੂੰਨੀ ਤੌਰ ਤੇ ਕੋਈ ਪੇਚ ਹੈ?
ਹੂੰ, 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 ਹੂੰ।
ਇਹ ਲਿਖਣ 'ਚ ਕੀ ਹਰਜ ਸੀ ਫਿਰ ਉਹਨਾਂ ਨੂੰ?
ਹੂੰ।
ਇਸ ਪਹਿਲੂ ਤੇ ਵੀ ਉਂਗਲ ਧਰੀ ਹੈ ਹਰਪਾਲ ਚੀਮਾ ਹੋਰਾਂ ਨੇ। ਸੋ ਅੱਜ ਹਰਪਾਲ ਚੀਮਾ ਹੋਰਾਂ ਦਾ ਜਾਣਾ ਅੱਧੀ ਕੁ ਸਰਕਾਰ ਦਾ ਜਾਗਣਾ ਹੀ ਹੈ।
ਜੀ, ਜੀ।
ਹੈਂ ਚਲੋ ਧੰਨਵਾਦ, ਜਾਗੇ ਤਾਂ ਸੀ, ਪਰ ਅਜੇ ਉਸ ਸਥਿਤੀ 'ਚ ਨਹੀਂ ਜਾਗੇ ਜਿਸ ਸਥਿਤੀ ਜਾਗਣਾ ਚਾਹੀਦਾ ਸੀ।
ਹੂੰ।
ਮੈਨੂੰ ਅੱਜ ਵੀ ਉਮੀਦ ਸੀ ਕਿ ਗੁਰਪੁਰਬ ਤੇ ਮੱਥਾ ਟੇਕਣ ਤੋਂ ਬਾਅਦ ਸਰਕਾਰ ਦਾ ਸਖਤ ਬਿਆਨ ਆਊਗਾ ਇਸ ਮਸਲੇ ਤੇ।
ਹੂੰ, ਪਰ ਨਹੀਂ ਹੈ।
ਉਹ ਕਹਿਣਗੇ ਕਿ ਹਾਂ ਅਸੀਂ ਅਸੀਂ ਸੈਸ਼ਨ ਬੁਲਾ ਰਹੇ ਹਾਂ, ਅਸੀਂ ਕੈਬਨਿਟ ਬੈਠਕ ਬੁਲਾ ਰਹੇ ਹਾਂ, ਅਸੀਂ ਸਰਬ ਪਾਰਟੀ ਮੀਟਿੰਗ ਬੁਲਾ ਰਹੇ ਹਾਂ, ਅਸੀਂ ਜੰਤਰ ਮੰਤਰ ਜਾਵਾਂਗੇ, ਅਸੀਂ ਮਟਕਾ ਚੌਂਕ ਆਵਾਂਗੇ, ਕੁਛ ਤਾਂ ਕਹਿੰਦੇ।
ਹੂੰ, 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 ਹੂੰ।
ਚਲੋ ਮੈਂ ਕਹਿੰਦਾ ਮੈਂ ਜਿਮਨੀ ਚੋਣਾਂ ਤੱਕ ਦਾ ਵੀ ਇੰਤਜ਼ਾਰ ਕਰ ਲੈਣਾ ਕਿ ਵੋਟਾਂ ਪਵਾ ਲਓ ਪਹਿਲਾਂ, ਤੁਹਾਡੇ ਲਈ ਪਹਿਲਾਂ ਵੋਟਾਂ ਨੇ, ਪਹਿਲਾਂ ਪੰਜਾਬ ਜਾਂ ਪੰਜਾਬ ਦੀ ਰਾਜਧਾਨੀ ਨਹੀਂ।
ਹੂੰ।
ਪਰ ਇਸੇ ਮਾਮਲੇ ਤੇ ਵਿਰੋਧੀ ਧਿਰ ਦੇ ਲੀਡਰ, ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਵਿਰੋਧੀ ਧਿਰ ਦੇ ਮੁਖੀ ਹੈ ਪ੍ਰਤਾਪ ਸਿੰਘ ਬਾਜਵਾ ਨੇ ਵੀ ਚਿੱਠੀ ਲਿਖ ਕੇ ਆਪਣਾ ਡੰਗ ਟਪਾ ਲਿਆ।
ਹੂੰ, ਹੂੰ। ਹੂੰ।
ਉਹ ਕਹਿੰਦੇ ਜੀ ਮੈਂ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖਤੀ, ਮਤਲਬ ਹੁਣ ਇਹ ਚਿੱਠੀ ਨਾਲ ਹੋਊਗਾ।
ਹੂੰ।
ਉਹ ਜਨਾਬ ਤੁਹਾਡੇ ਉਹ ਮਾਵਾ ਲੱਗੇ ਕੁੜਤੇ ਪਜਾਮੇ ਨੂੰ ਕਿਧਰੇ ਨਹੀਂ ਮੈਲਾ ਹੁੰਦਾ, ਆ ਕੇ ਬਹਿ ਜਾਂਦੇ ਚੰਡੀਗੜ੍ਹ।
ਸਹੀ, ਸਹੀ, ਸਹੀ।
ਤੁਸੀਂ ਮਿੱਟੀ ਲਵਾਉਣੋਂ ਡਰਦੇ ਹੋ, ਧਰਾਤਲ ਦੀ ਲੜਾਈ ਲੜਨੋਂ ਡਰਦੇ ਹੋ, ਚਿੱਠੀਆਂ ਲਿਖ ਕੇ ਸੋਸ਼ਲ ਮੀਡੀਆ ਤੇ ਪਾ ਕੇ ਮੀਡੀਆ ਨੂੰ ਦੱਸ ਕੇ ਤੁਸੀਂ ਪੰਜਾਬ ਦੇ ਦਰਦੀ ਬਣਨ ਨੂੰ ਫਿਰਦੇ ਹੋ।
ਹੂੰ। ਹੂੰ।
ਤੁਸੀਂ ਕਹਿੰਦੇ ਹੋ ਜੀ ਮੈਂ ਲਿਖਤੀ ਪ੍ਰਧਾਨ ਮੰਤਰੀ ਨੂੰ ਚਿੱਠੀ, ਮੈਂ ਅਪੀਲ ਕੀਤੀ ਹੈ ਜੀ ਆਪਣੇ ਫੈਸਲੇ ਨੂੰ ਮੁੜ ਬਾਚੋ, ਇਹ ਸਾਡਾ ਭਾਵਨਾਤਮਕ ਹੈ।
ਹੂੰ।
ਉਹੀ ਜੀ ਇਹੋ ਜਿਹਾ ਬਿਆਨਬਾਜ਼ੀ ਤਾਂ ਭਾਈ ਜਾਖੜ ਵੀ ਵਧੀਆ ਕਰੀ ਜਾਂਦਾ,
ਹੂੰ, ਹੂੰ, ਹੂੰ।
ਇਹੀ ਜਿਹੀ ਬਿਆਨਬਾਜ਼ੀ ਤਾਂ ਰਾਜਾ ਵੜਿੰਗ ਨੇ ਵੀ ਕਰ ਲਈ, ਵੀ ਤੁਸੀਂ ਉਹਨਾਂ 'ਚ ਹਾਜ਼ਰੀ ਲਵਾ ਰਹੇ ਹੋ ਨਾ।
ਹੂੰ।
ਅਕਾਲੀ ਦਲ ਨੇ ਪ੍ਰੈਸ ਕਾਨਫਰੰਸ ਵੀ ਕਰ ਲਈ, ਇਹ ਸਾਰੇ ਹਾਜ਼ਰੀਆਂ ਲਵਾ ਰਹੇ ਨੇ,
ਹੂੰ।
ਚਾਹੇ ਉਹ ਹਰਪਾਲ ਚੀਮਾ, ਚਾਹੇ ਪ੍ਰਤਾਪ ਬਾਜਵਾ, ਚਾਹੇ ਰਾਜਾ ਵੜਿੰਗ, ਚਾਹੇ ਦਲਜੀਤ ਚੀਮਾ, ਚਾਹੇ ਬਲਵਿੰਦਰ ਭੂੰਦੜ ਹੈ, ਚਾਹੇ ਸੁਨੀਲ ਜਾਖੜ, ਸਭ ਹਾਜ਼ਰੀਆਂ ਲਵਾ ਰਹੇ ਨੇ।
ਜੀ। ਹੂੰ, ਹੂੰ। ਹੂੰ, ਹੂੰ।
ਚੰਡੀਗੜ੍ਹ ਦੀ ਲੜਾਈ ਲੜਨ ਦੀ ਅਜੇ ਇਹਨਾਂ ਦੇ ਵਿੱਚ ਕੋਈ ਸੋਚ ਵਿਚਾਰ, ਕੋਈ ਧਾਰਨਾ ਹੀ ਨਹੀਂ।
ਨਹੀਂ, ਨਹੀਂ, ਬਿਲਕੁਲ ਸਹੀ ਹੈ ਜੀ।